ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਖਾਸ ਪੋਡਕਾਸਟ ਚੈਨਲ 'ਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮੋਹਾਲੀ ਦੀ। ਮੋਹਾਲੀ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵੀ ਕਿਹਾ ਜਾਂਦਾ ਹੈ। ਅੱਜ ਆਪਣੇ ਨਾਲ ਜੁੜ ਚੁੱਕੇ ਆ ਰਣਦੀਪ ਸਿੰਘ ਜੀ। ਰਣਦੀਪ ਜੀ, ਸਵਾਗਤ ਹੈ ਤੁਹਾਡਾ ਸਾਡੇ ਪੋਡਕਾਸਟ 'ਚ।
ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮੋਹਾਲੀ ਦੀ। ਮੋਹਾਲੀ ਨੇ ਬਹੁਤ ਹੀ ਘੱਟ ਟਾਈਮ 'ਚ ਬਹੁਤ ਜ਼ਿਆਦਾ ਗਰੋਥ ਕੀਤੀ ਹੈ ਪਿਛਲੇ ਕੁਝ ਸਾਲਾਂ ਤੋਂ। ਤਾਂ ਰਣਦੀਪ ਜੀ, ਸਾਨੂੰ ਦੱਸੋ, ਜੇਕਰ ਸਰ ਆਪਾਂ ਮੋਹਾਲੀ ਦੀ ਗੱਲ ਕਰੀਏ ਤੇ ਕਿਹੜੇ-ਕਿਹੜੇ ਏਰੀਆ 'ਚ ਬੈਸਟ ਰਹੂਗਾ ਇਨਵੈਸਟਮੈਂਟ ਕਰਨ ਲਈ ਮੋਹਾਲੀ?
ਵੇਖਿਆ ਜਾਵੇ ਤਾਂ ਮੋਹਾਲੀ ਦੇ ਆਲ ਓਵਰ ਸਾਰੇ ਸੈਕਟਰ ਵਿੱਚ ਕਾਫੀ ਜ਼ਿਆਦਾ ਗਰੋਥ ਹੈ ਜੀ। ਜਿਵੇਂ ਦੇਖਿਆ ਏਅਰਪੋਰਟ ਰੋਡ ਦੇਖਿਆ ਜਾਵੇ, ਜਿਹੜਾ ਮੇਨ ਜਿਹੜਾ ਇਨਵੈਸਟਮੈਂਟ ਪਰਪਸ ਵਾਸਤੇ ਜਾਂ ਰੈਜ਼ੀਡੈਂਸ਼ੀਅਲ ਜਾਂ ਕਮਰਸ਼ੀਅਲ ਦੇਖਿਆ ਜਾਵੇ, ਏਅਰਪੋਰਟ ਰੋਡ ਹੀ ਜ਼ਿਆਦਾ ਡਿਵੈਲਪ ਹੋ ਗਿਆ ਜੀ ਇਸ ਏਰੀਆ ਦੇ ਵਿੱਚ ਵੇਖਿਆ ਜਾਵੇ।
ਜੇਕਰ ਸਰ ਆਪਾਂ ਗੱਲ ਕਰੀਏ ਏਅਰਪੋਰਟ ਰੋਡ ਦੇ ਨੇੜੇ ਤੇੜੇ ਦੀ, ਤਾਂ ਨੇੜੇ ਤੇੜੇ ਕੀ ਕਨੈਕਟੀਵਿਟੀ ਰਹੂਗੀ ਇਨਵੈਸਟ ਕਰਨ ਲਈ?
ਵੇਖੋ ਮੈਮ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਆਪਣੇ ਜਿਹੜੇ ਏਅਰਪੋਰਟ ਰੋਡ 'ਤੇ ਸੈਕਟਰ ਨੇ ਆਲਰੇਡੀ ਡਿਵੈਲਪ ਹੋ ਚੁੱਕੇ ਨੇ। ਉੱਥੋਂ ਦਾ ਜਿਹੜਾ ਪ੍ਰਾਈਸ ਹੈ ਨੀਅਰ ਬਾਏ ਕਾਫੀ ਹਾਈ ਪ੍ਰੋਫਾਈਲ 'ਤੇ ਚੱਲ ਚੁੱਕਿਆ। ਹੁਣ ਆਉਣ ਵਾਲੇ ਟਾਈਮ 'ਤੇ ਜਿਹੜੀ ਇਨਵੈਸਟਮੈਂਟ ਰਹੇਗੀ, ਉਹ ਲਾਂਡਰਾ ਰੋਡ ਹੋ ਗਿਆ ਜੀ, ਖਰੜ ਰੋਡ ਹੋ ਗਿਆ, ਲੁਧਿਆਣਾ ਰੋਡ, ਕੁਰਾਲੀ ਰੋਡ ਹੋ ਗਿਆ, ਬਨੂੜ ਰੋਡ ਹੋ ਗਏ। ਇੱਥੇ ਆਪਣੇ ਜਿਹੜੇ ਕਿ ਦਰਸ਼ਕ ਆਪਣੇ ਦੇਖ ਰਹੇ ਨੇ, ਉਹਨਾਂ ਵਾਸਤੇ ਇਨਵੈਸਟਮੈਂਟ ਵਾਸਤੇ ਕਾਫੀ ਅੱਛਾ ਓਪਰਚੁਨਿਟੀ ਹੈ ਜੀ।
ਤੇ ਜੇ ਆਪਾਂ ਗੱਲ ਕਰੀਏ, ਇੱਥੇ ਜਿਹੜੀ ਪ੍ਰਾਪਰਟੀਆਂ ਨੇ ਉਹ ਕਾਫੀ ਹਾਈ ਐਂਡ ਦੀ ਪ੍ਰਾਪਰਟੀਆਂ ਨੇ। ਜਿਹੜੇ ਅਫੋਰਡੇਬਲ ਸੈਗਮੈਂਟ 'ਚ ਲੋਕ ਰਹਿਣਾ ਚਾਹੁੰਦੇ ਆ ਜਾਂ ਇਨਵੈਸਟ ਕਰਨਾ ਚਾਹੁੰਦੇ ਆ, ਜਿਨ੍ਹਾਂ ਨੂੰ ਰੈਂਟਲ ਇਨਕਮ ਚਾਹੀਦੀ ਹੈ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਮੈਮ, ਜੇ ਆਪਾਂ ਰੈਂਟਲ ਇਨਕਮ ਦੀ ਗੱਲ ਕਰੀਏ, ਮੋਹਾਲੀ ਦੇ ਵਿੱਚ ਜਿਹੜਾ ਰੈਂਟਲ ਇਨਕਮ ਆ ਰਹੀ ਹੈ, ਟੂ ਬੀ ਐਚ ਕੇ ਦੀ ਪੱਚੀ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਰੁਪਇਆ ਰੈਂਟਲ ਆ ਰਿਹਾ ਜੀ ਉੱਥੇ। ਜੇ ਹੋਰ ਆਪਾਂ ਅਲੱਗ-ਅਲੱਗ ਸੈਕਟਰਾਂ ਦੀ ਗੱਲ ਕਰੀਏ, ਜੇ ਵੇਖੀਏ ਬਿਆਸੀ ਸੈਕਟਰ ਹੈ, ਸਿਕਸਟੀ ਸਿਕਸ ਸੈਕਟਰ ਹੈ, ਉੱਥੇ ਜਿਹੜੇ ਵੀ ਸੁਸਾਇਟੀਆਂ ਨੇ ਉਹਨਾਂ ਦਾ ਜਿਹੜਾ ਰੈਂਟਲ ਇਨਕਮ ਆ ਰਹੀ ਹੈ, ਪੰਜਾਹ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਤੱਕ ਰੈਂਟਲ ਇਨਕਮ ਆ ਰਹੀ ਹੈ ਜੀ। ਜੇ ਬਾਕੀ ਆਪਣੇ ਇਨਵੈਸਟਮੈਂਟ 'ਤੇ ਡਿਪੈਂਡ ਹੈ, ਜੇ ਆਪਾਂ ਇਨਵੈਸਟਮੈਂਟ ਕਿੰਨੀ ਕਰਨੀ ਚਾਹੁੰਦੇ। ਜਿਵੇਂ ਆਪਾਂ ਕਹਿ ਤੁਸੀਂ ਪੁੱਛ ਰਹੇ ਹੋ ਕਿ ਆਪਣੇ ਜਿਹੜੇ ਇਨਵੈਸਟਰਸ ਨੇ ਉਹ ਛੋਟੀ ਬਜਟ ਦੇ ਵਿੱਚ ਇਨਵੈਸਟ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਜੇ ਦੇਖਿਆ ਖਰੜ ਏਰੀਆ ਕਾਫੀ ਅੱਛਾ ਹੈ। ਉੱਥੇ ਮੰਨ ਲਓ ਟੂ ਬੀ ਐਚ ਕੇ ਚਾਲੀ ਕੁ ਲੱਖ ਦਾ ਆ ਜਾਂਦਾ ਜੀ। ਉਹਨਾਂ ਦੀ ਜਿਹੜੀ ਰੈਂਟਲ ਇਨਕਮ ਹੈ ਉਹ ਵੀਹ ਕੁ ਹਜ਼ਾਰ ਤੋਂ ਪੱਚੀ ਹਜ਼ਾਰ ਦੇ ਵਿੱਚ ਆ ਜਾਂਦੀ ਹੈ ਜੀ।
ਜੇਕਰ ਆਪਾਂ ਗੱਲ ਕਰੀਏ, ਮੋਹਾਲੀ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਕਾਫੀ ਗਰੋਥ ਕਰ ਰਿਹਾ ਹੈ ਪਿਛਲੇ ਕੁਝ ਸਾਲਾਂ ਤੋਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ ਮੈਮ, ਜੇ ਆਪਾਂ ਇਨਫਰਾਸਟ੍ਰਕਚਰ ਦੀ ਗੱਲ ਕਰੀਏ, ਮੋਹਾਲੀ ਦਾ ਇਨਫਰਾਸਟ੍ਰਕਚਰ ਹੈ ਜਿਹੜਾ ਲੋਕਾਂ ਨੂੰ ਅਟਰੈਕਟ ਕਰਦਾ ਹੈ, because of ਕਿ ਇੱਥੇ ਜਿਹੜਾ ਇਨਫਰਾਸਟ੍ਰਕਚਰ, ਜਿਹੜੇ ਰੋਡਸ ਨੇ, ਕਨੈਕਟੀਵਿਟੀਜ਼ ਨੇ, ਇੱਥੋਂ ਜਿਹੜੀ ਫੈਸਿਲਿਟੀਜ਼ ਨੇ ਉਹ ਹੋਰਾਂ ਦੇ ਮੁਕਾਬਲੇ ਕਾਫੀ ਅੱਛੀਆਂ ਨੇ। ਤਾਂ ਕਰਕੇ ਜਿਹੜਾ ਇਹਦਾ ਇਨਫਰਾਸਟ੍ਰਕਚਰ ਹੈ ਹੋ ਓਵਰਆਲ ਜਿਹੜੇ ਲਾਗੇ ਤਾਗੇ ਸਟੇਟਸ ਨੇ, ਉਹਨਾਂ ਜਿਹੜੇ ਇਨਵੈਸਟਰਸ ਨੇ ਉਹ ਇੱਥੇ ਹੀ ਆ ਕੇ ਇਨਵੈਸਟ ਕਰਦੇ ਆ।
ਤੇ ਇੱਥੋਂ ਦੀ ਮੋਹਾਲੀ ਦੀ ਜਿਹੜੀ ਕਨੈਕਟੀਵਿਟੀਜ਼ ਨੇ ਨੇੜੇ ਤੇੜੇ ਆਪਾਂ ਨੂੰ ਕਿਹੜੀਆਂ ਬੈਸਟ ਰਹਿਣਗੀਆਂ?
ਠੀਕ ਹੈ ਜੀ, ਜਿਹੜੀ ਇਹ ਕਨੈਕਟੀਵਿਟੀ ਹੈ ਮੋਹਾਲੀ ਦੀ, ਉਹ ਲੁਧਿਆਣਾ ਰੋਡ ਹੋ ਗਿਆ ਜੀ, ਕੁਰਾਲੀ ਰੋਡ ਹੋ ਗਿਆ, ਪਟਿਆਲਾ ਰੋਡ ਹੋ ਗਿਆ, ਅੰਬਾਲਾ ਰੋਡ ਹੋ ਗਿਆ, ਬੱਦੀ ਰੋਡ ਹੋ ਗਿਆ ਜੀ। ਇੱਥੋਂ ਦੇ ਨੀਅਰ ਬਾਏ ਜਿਹੜੀਆਂ ਕਨੈਕਟੀਵਿਟੀਜ਼ ਨੇ, ਇਹ ਮੋਹਾਲੀ ਦੇ ਮਿਡ ਪੁਆਇੰਟ ਦੇ ਵਿੱਚ ਆ ਕੇ ਸੈਂਟਰ ਹੈ ਮੋਹਾਲੀ ਦਾ, ਇਸ ਕਰਕੇ ਇਹਨੂੰ ਟਰਾਈ ਸਿਟੀ ਦਾ ਵੀ ਨਾਮ ਕਿਹਾ ਜਾਂਦਾ ਜੀ।
ਸਰ, ਜੇ ਆਪਾਂ ਗੱਲ ਕਰੀਏ, ਤੁਸੀਂ ਆਉਣ ਵਾਲੇ ਪੰਜ ਸਾਲਾਂ 'ਚ ਮੋਹਾਲੀ ਨੂੰ ਕਿੱਥੇ ਦੇਖਦੇ ਹੋ, ਮਤਲਬ ਗਰੋਥ ਕਿੱਥੋਂ ਤੱਕ ਹੋ ਸਕਦੀ ਹੈ ਮੋਹਾਲੀ ਦੀ?
ਵੇਖੋ ਜੀ, ਮੈਂ ਤਾਂ ਇਹ ਕਹੂੰਗਾ ਜੀ, ਜੇ ਅੱਜ ਦੇ ਟਾਈਮ 'ਚ ਦੇਖਿਆ ਜਾਵੇ, ਮੋਹਾਲੀ ਆਲਰੇਡੀ ਕਾਫੀ ਗਰੋਥ ਕਰ ਚੁੱਕਿਆ, ਹਜੇ ਹੋਰ ਗਰੋਥ ਕਰਨਾ ਜੀ ਇਹਨਾਂ ਲਾਗੇ ਤਾਗੇ ਸੈਕਟਰਸ ਨੇ। ਜਿਵੇਂ ਮੈਂ ਇਹਨੂੰ ਪੰਜ ਸਾਲਾਂ ਬਾਅਦ ਇਹਨੂੰ ਇੱਕ ਮਿਨੀ ਗੁੜਗਾਵਾਂ ਕਹਿ ਸਕਦਾ ਵਾਂ, because of ਕੀ ਜਿਹੜਾ ਨਿਊ ਚੰਡੀਗੜ੍ਹ ਹੈ, ਜ਼ੀਰਕਪੁਰ ਹੈ, ਖਰੜ ਹੋ ਗਿਆ ਜੀ, ਇਹ ਵੈਲ ਡਿਵਲਪ ਕਰ ਰਹੇ ਨੇ ਜੀ। ਇਸ ਕਰਕੇ ਮੈਂ ਇਹਨੂੰ ਇਨ ਫਿਊਚਰ ਦੇ ਵਿੱਚ ਇਹਨੂੰ ਕਾਫੀ ਅੱਛਾ ਜ਼ਿਆਦਾ ਇੱਕ ਸਾਧਨ ਸਮਝਦਾ ਵਾਂ ਕਿ ਲੋਕਾਂ ਵਾਸਤੇ ਇਨਵੈਸਟਮੈਂਟ ਵਾਸਤੇ ਕਾਫੀ ਅੱਛਾ ਰਹੇਗਾ।
ਬਹੁਤ ਬਹੁਤ ਧੰਨਵਾਦ ਰਣਦੀਪ ਜੀ, ਸਾਡੇ ਨਾਲ ਜੁੜਨ ਲਈ, ਸਾਡੇ ਪੋਡਕਾਸਟ 'ਚ ਆਉਣ ਲਈ।
Thank you ma'am ਤੁਹਾਡਾ ਵੀ।
ਤੁਹਾਨੂੰ ਸਾਰਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਸਰ ਨੇ ਜਿਹੜੀ ਇਨਫੋਰਮੇਸ਼ਨ ਦਿੱਤੀ ਉਹ ਵੀ ਸਮਝ ਆ ਗਈ ਹੋਊਗੀ। ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।
ਸਤਿ ਸ਼੍ਰੀ ਅਕਾਲ।